ਕੋਈ ਗੱਲ ਨਹੀਂ, ਮੈਂ ਕਰਦਾ ਕਰਦਾ ਹੈਲੋ, ਭੇਜ ਦਿਓ। ਠੀਕ ਹੈ ਸਰ।
ਆਵਾਜ਼ ਤਾਂ ਕਾਫੀ ਆਈ, ਉੱਠ ਕੇ ਬਹਿ ਗਏ ਅਸੀਂ।
ਹਾਂ।
ਬਹੁਤ ਜ਼ਿਆਦਾ ਆਈ ਆਵਾਜ਼, ਬੱਚੇ ਉੱਠ ਕੇ ਬਹਿ ਗਏ ਆ।
ਹੂੰ।
ਅੰਦਰ ਫੋਟੋਆਂ ਉਹ ਡਿੱਗ ਪਈਆਂ।
ਹਾਂ।
ਅੱਜ ਵੇਖੋ ਇੰਨਾ ਕੁ ਹੋਇਆ, ਕੱਲ ਨੂੰ ਚਾਂਸ ਜ਼ਿਆਦਾ ਵੀ ਹੋ ਸਕਦਾ।
ਕਿੰਨੇ ਕੁ ਵਜੇ ਦਾ ਟਾਈਮ
ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਟਾਈਮ ਕੋਈ ਤਿੰਨ ਦਾ ਕਰੀਬ ਦਾ ਲੱਗ ਗਈ ਹੈ।
ਅੱਛਾ, ਕਿੰਨੀ ਕੁ ਆਵਾਜ਼ ਆਈ ਸੀ? ਕਾਫੀ ਤੇਜ਼ ਆਵਾਜ਼?
ਬਹੁਤ ਜ਼ਿਆਦਾ।
ਅੱਛਾ।
ਹੂੰ।
ਕਿਹੜਾ ਇਲਾਕਾ ਕਿਹੜਾ ਜੀ?
ਇਸਲਾਮਾਬਾਦ, ਸ਼ਿਵ ਕਲੋਨੀ।
ਬੇਟਾ, ਤੁਸੀਂ ਵੀ ਤੁਸੀਂ ਵੀ ਸੁਣੀ ਆਵਾਜ਼? ਕਿੰਨੇ ਕੁ ਵਜੇ ਦਾ ਟਾਈਮ ਸੀ?
ਤਿੰਨ ਵਜੇ। ਹਾਂਜੀ, ਤੇ ਬਹੁਤ ਤੇਜ਼ ਆਵਾਜ਼ ਸੀ।
ਅੱਛਾ।
ਏਦਾਂ ਲੱਗਾ ਜਿਵੇਂ ਕੋਈ ਚੀਜ਼ ਦੇਖ ਕੇ ਕੱਚ ਟੁੱਟਾ ਹੁੰਦਾ।
ਅੱਛਾ।
ਇਸ ਤਰ੍ਹਾਂ ਆਵਾਜ਼।
ਕਾਫੀ ਤੇਜ਼ ਸੀ।
ਪਤਾ ਲੱਗਾ ਕਿੱਥੇ ਹੱਥ ਮਾਰਿਆ?
ਅਸੀਂ ਦੋਨੇ ਉੱਪਰ ਆ, ਬੱਚੇ ਉੱਪਰ
ਇਹੀ ਹੋਇਆ ਵਾ, ਇੱਥੇ ਆਵਾਜ਼ ਆਈ ਪਰ ਬਾਹਰ ਨਹੀਂ ਵੇਖਿਆ ਕਿਸੇ ਨੇ।
ਇਹ ਸਮਾਂ ਕਿੰਨੇ ਕੁ ਦਾ, ਟਾਈਮ ਕਿੰਨੇ ਕੁ ਦਾ ਸੀ?
ਤਿੰਨ ਕੁ ਵਜੇ ਹੋਇਆ ਵਾ ਇਹ, ਕਿਉਂਕਿ ਮੈਂ ਉੱਠ ਕੇ ਟਾਈਮ ਚੈੱਕ ਕੀਤਾ।
ਕਿੰਨੀ ਕੁ ਤੇਜ਼ ਆਈ ਆਵਾਜ਼?
ਬਹੁਤ ਤੇਜ਼ ਸੀਗੀ, ਏਦਾਂ ਲੱਗਾ ਕੋਈ ਚੀਜ਼ ਡਿੱਗ ਕੇ ਟੁੱਟ ਗਈ।
ਉਹਦੇ ਬਾਅਦ ਨੀਂਦ ਕਿੱਥੇ ਆਈ ਫਿਰ?
ਕੱਚ ਦੀ ਆਵਾਜ਼ ਆਈ।
ਨੀਂਦ ਹੀ ਨਹੀਂ ਆਈ, ਬਹੁਤ ਜ਼ਿਆਦਾ ਉਹ ਧਮਾਕਾ ਪਿਆ।
ਪਰ ਪੁਲਿਸ ਵਾਲਿਆਂ ਦਾ ਬੀਜੀ ਕਹਿਣਾ ਇੱਥੇ ਕੁਝ
ਹਾਂ।
ਪੁਲਿਸ ਵਾਲਾ ਕਿਹੜਾ ਕੁਝ ਹੋਇਆ ਹੀ ਨਹੀਂ।
ਹੋਇਆ ਨਹੀਂ।
ਲੈ ਧਮਾਕਾ, ਤੁਸੀਂ ਫੋਟੋਆਂ ਵੇਖੋ ਅੰਦਰ ਡਿੱਗੀਆਂ ਹੋਈਆਂ ਸਾਡੀਆਂ। ਦੇਖੋ ਡਿੱਗੀ ਆ ਆਈ ਆ, ਬਾਕੀ ਚੁੱਕੀਆਂ ਫੋਟੋਆਂ।
ਉਹ ਨਹੀਂ ਹੋਇਆ।
ਜਾਂ ਮੌਕਾ ਹੁੰਦਾ ਤਾਂ ਅਸੀਂ ਨਾ ਚੁੱਕਦੇ।
ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਦੇ ਹਾਂ।
ਆ ਛੋਟੇ ਕਾਕੇ ਵੀ ਥੱਲੇ ਆਏ ਆ, ਅਹ, ਨਿੱਕੇ ਬੱਚਿਆਂ ਦੇ।
ਆਵਾਜ਼ ਡਿਸਟਰਬ ਹੋ ਗਈ ਸਾਰੀ।
ਆ ਵੇਖੋ।
ਆਹ ਇੱਧਰ।
ਆ ਵੇਖੋ, ਆ ਕੰਧ ਹਿੱਲੀ।
ਰੰਧਾਵਾ। ਆਹ ਛੋਟ।
ਆ ਕੰਧ ਹਿੱਲੀ।
ਚੱਲ ਠੀਕ ਹੈ।
ਅਮਨ, ਦੇਖੋ ਕੰਧਾਂ।
ਮੇਰਾ ਨਾਮ ਪਵਨ ਕੁਮਾਰ ਹੈ ਜੀ।
ਪਵਨ ਜੀ, ਕਿਹੜਾ ਇਲਾਕਾ?
ਇਹ ਥਾਣਾ ਇਸਲਾਮਾਬਾਦ ਇਲਾਕਾ ਜੀ।
ਹਾਂਜੀ, ਕੀ ਗੱਲ ਹੋਈ?
ਰਾਤ ਤਿੰਨ ਵੱਜ ਕੇ ਪੰਜ ਮਿੰਟ ਤੇ ਜੀ ਬਹੁਤ ਜ਼ਬਰਦਸਤ ਧਮਾਕੇ ਦੀ ਆਵਾਜ਼ ਆਈ, ਜਿਹਨੂੰ ਸੁਣ ਕੇ ਅਸੀਂ ਵੀ ਸਾਰੇ ਘਬਰਾ ਗਏ।
ਹਾਂਜੀ।
ਲੇਕਿਨ ਯਕਦਮ ਅਸੀਂ ਉੱਠ ਪਏ, ਲੇਕਿਨ ਇੰਨਾ ਜ਼ਬਰਦਸਤ ਧਮਾਕਾ ਦੀ ਆਵਾਜ਼ ਸੁਣ ਕੇ ਸਾਰੇ ਲੋਕ ਬਾਹਰ ਆਏ, ਲੇਕਿਨ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਵੀ ਇਹ ਬੰਬ ਜਿਹੜਾ ਹੈ, ਬੰਬ ਟਾਈਪ ਆਵਾਜ਼ ਕਿੱਥੋਂ ਆਈ ਹੈ। ਔਰ ਫਿਰ ਅਸੀਂ ਸਾਰੇ ਇੱਧਰ ਉੱਧਰ ਵੇਖ ਕੇ ਤੇ ਆਪਣੇ ਘਰਾਂ ਦੇ ਵਿੱਚ ਵਾਪਸ ਚੱਲ ਗਏ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਹੁੰਦਾ, ਇੱਕ ਡਰ ਦਾ ਮਾਹੌਲ ਹੈ। ਤੇ ਅਸੀਂ ਵੀ ਸਾਰੇ ਥਾਣਾ ਇਸਲਾਮਾਬਾਦ ਲਾਗੇ ਰਹਿੰਦੇ, ਅਸੀਂ ਵੀ ਸਾਰੇ ਘਬਰਾ ਗਏ ਹਾਂ, ਡਰ ਗਏ ਹਾਂ ਕਿ ਇਹ ਕਰਮਵਾਰ ਜਿਹੜਾ ਮਜੀਠੇ ਥਾਣੇ 'ਚ ਕਦੀ ਹਮਲਾ ਹੋ ਰਿਹਾ, ਕਦੀ ਕਿਸੇ ਥਾਣੇ ਤੇ ਹਮਲਾ ਹੋ ਰਿਹਾ, ਇਹ ਕਿਤੇ ਥਾਣੇ ਕਿਸੇ 'ਚ ਹਮਲਾ ਤਾਂ ਨਹੀਂ ਸੀ ਜਾਂ ਕਿਤੇ ਲਾਗੇ ਜਾਗੇ ਕੋਈ ਬੰਮ ਨੁਮਾ ਆਵਾਜ਼ ਤੇ ਨਹੀਂ ਸੀ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦੇਖ ਕੇ ਘਬਰਾ ਗਏ ਆ ਕਿ ਪੰਜਾਬ ਫਿਰ ਕਿਸ ਰਸਤੇ ਵੱਲ ਜਾ ਰਿਹਾ ਹੈ। ਇਸ
ਪਵਨ ਜੀ, ਵੇਖਿਆ ਗਿਆ ਥਾਣੇ ਇਸਲਾਮਾਬਾਦ ਦੇ ਅੰਦਰ ਵੀ ਪੁਲਿਸ ਮੁਲਾਜ਼ਮ ਸਵੇਰ ਦੇ ਲੱਗੇ, ਬੱਤੀਆਂ ਬੁੱਤੀਆਂ ਠੀਕ ਕਰਨ ਦੇ, ਸਭ ਕੁਝ, ਟੀਨਾਂ ਟੂਨਾਂ ਉੱਡੀਆਂ ਪਈਆਂ ਇਹਨਾਂ ਦੀਆਂ।
ਹਾਂਜੀ, ਨਹੀਂ ਲੱਗਦਾ ਕਿ ਅਹ, ਜਿਹੜਾ ਹਮਲਾ ਹੈ ਉਹ ਥਾਣਾ ਇਸਲਾਮਾਬਾਦ 'ਚ ਹੀ ਹੋਇਆ ਹੈ, ਲੇਕਿਨ ਜਿਸ ਤਰ੍ਹਾਂ ਸਾਨੂੰ ਅਸੀਂ ਮੌਕੇ ਤੇ ਜਿਹੜਾ ਵਾ ਉਹ ਜੱਜ ਨਹੀਂ ਕਰ ਪਾਏ ਵੀ ਹਮਲਾ ਹੋਇਆ ਕਿੱਥੇ, ਲੇਕਿਨ ਧਮਾਕਾ ਐਡਾ ਜ਼ਬਰਦਸਤ ਸੀ ਕਿ ਅਸੀਂ ਪੰਜਾਬ ਦਾ ਪਹਿਲਾ ਮਾਹੌਲ ਦੇਖਿਆ, ਇਸ ਤਰ੍ਹਾਂ ਲੱਗਦਾ ਸੀ ਜਿਸ ਤਰ੍ਹਾਂ ਕਿਸੇ ਨੇ ਵਿਸਫੋਟਕ ਸਮੱਗਰੀ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਚਲਾਈ। ਇਹਨੂੰ ਦੇਖ ਕੇ ਅਸੀਂ ਬਹੁਤ ਸਾਰਾ ਘਬਰਾਏ ਹੋਏ ਹਾਂ, ਸਾਡਾ ਇਲਾਕਾ ਵੀ ਸਾਰਾ ਘਬਰਾ ਗਿਆ ਕਿ ਕਿਸ ਤਰ੍ਹਾਂ ਕਿਉਂ ਹੋ ਰਿਹਾ।
ਸੁਣਿਆ ਵਾਂ ਵੀ ਆਏ ਤਿੰਨ ਵਜੇ।
ਅੱਛਾ ਜੀ, ਧਮਾਕਾ ਹੋਇਆ ਸੀ ਕੋਈ? ਧਮਾਕਾ ਹੋਇਆ ਸੀ ਕੋਈ?
ਪਤਾ ਨਹੀਂ ਲੱਗਾ, ਸਾਨੂੰ ਨਹੀਂ ਪਤਾ ਲੱਗਾ।
ਹਾਂਜੀ।
ਤਿੰਨ ਵਜੇ ਕਹਿੰਦੇ ਆਵਾਜ਼ ਆਈ।
ਕੱਲ ਨੂੰ ਤੇ ਕਿੰਨੇ ਕਿੰਨੇ ਕੁ ਵਜੇ ਜੀ?
ਬੜਾ ਜੀ। ਤਿੰਨ ਵਜੇ।
ਤਿੰਨ ਵਜੇ ਦਾ ਟਾਈਮ ਸੀਗਾ?
ਤਿੰਨ ਵਜੇ ਦੇ ਟਾਈਮ ਤੇ ਬੰਬ ਬਹੁਤ ਜਲਦੀ ਬੰਬ ਫਟਿਆ ਹੈ।
ਤੁਸੀਂ ਸੁੱਤੇ ਹੋਏ ਸੀ ਉਦੋਂ?
ਹਾਂਜੀ ਹਾਂਜੀ।
ਅੱਛਾ, ਤੇ ਕਿੰਨੇ ਕਿੰਨੇ ਕੁ ਵਜੇ ਦਾ ਟਾਈਮ ਸੀਗਾ?
ਯੈਸ। ਤਿੰਨ ਵਜੇ ਦਾ।
ਇੱਕ ਇੱਕ ਮਿੰਟ, ਇੱਕ ਮਿੰਟ, ਪੜੋ ਪੜੋ, ਕੀ ਪਤਾ?
ਸਤਿੰਦਰਪਾਲ ਕੌਰ।
ਤੇ ਕਿੱਥੇ ਰਹਿੰਦੇ ਹੋ?
ਆਹ ਚੌਂਕੀ ਵਾਲੀ ਗਲੀ 'ਚ।
ਚੁੱਪ ਜੀ। ਤੇ ਕਿੰਨੇ ਅਹ, ਕੋਈ ਬਲਾਸਟ ਦੀ ਆਵਾਜ਼ ਆਈ ਸਵੇਰੇ?
ਸਾਨੂੰ ਨਹੀਂ ਆਈ, ਅਸੀਂ ਸੁਣਿਆ ਸਵੇਰੇ ਗੁਰਦੁਆਰੇ ਆਏ ਆ, ਸੰਗਤ ਨੇ ਦੱਸਿਆ ਵੀ ਸਾਨੂੰ ਆਵਾਜ਼ ਆਈ ਹੈ।
ਜੀ। ਕਿੰਨੇ ਕੁ ਵਜੇ ਸਵੇਰੇ ਤਕਰੀਬਨ ਆਈ ਆਵਾਜ਼?
ਤਿੰਨ ਵਜੇ।
ਤਿੰਨ ਵਜੇ।
ਹਾਂਜੀ।
ਤੇ ਕਿੰਨੀ ਕੁ ਤੇਜ਼ ਸੀਗੀ ਆਵਾਜ਼?
ਕਹਿੰਦੇ ਕਾਫੀ ਤੇਜ਼ ਸੀ।
ਅੱਛਾ।
ਹਾਂਜੀ।
ਅੱਛਾ।
ਕਾਫੀ ਤੇਜ਼ ਸੀ ਆਵਾਜ਼ ਕਹਿੰਦੇ।
ਓਕੇ।
ਹਾਂਜੀ।
ਹਾਂਜੀ ਸਰ, ਜਿਹੜਾ ਅ, ਦੱਸਿਆ ਜਾ ਰਿਹਾ ਕਿ ਥਾਣਾ ਇਸਲਾਮਾਬਾਦ ਦੇ ਵਿੱਚ ਜਾਂ ਬਾਹਰ ਬਲਾਸਟ ਹੋਇਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਦੇਖੋ, ਤੁਹਾਡੇ ਸਾਹਮਣੇ ਆਪਾਂ ਥਾਣੇ ਦੇ ਅੰਦਰ ਬੈਠੇ ਆ, ਐਸਐਚਓ ਸਾਹਿਬ ਦੇ ਰੂਮ ਦੇ ਵਿੱਚ। ਕੋਈ ਮਤਲਬ ਬੜਾ ਟਰਾਂਸਪੇਰੈਂਟਲੀ ਤੁਹਾਡੇ ਨਾਲ ਸਾਰਿਆਂ ਨਾਲ ਵੀ ਆਪਾਂ ਰਾਉਂਡ ਲਾਇਆ। ਇਹਦੇ ਚ ਗੱਲ ਇਹ ਹੈ ਸਿੰਪਲ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਅਸੀਂ ਦਸ ਬੰਦੇ ਪਹਿਲਾਂ ਫੜੇ ਸੀ ਔਰ ਯੂਏਪੀਏ ਦਾ ਅਨਲੌਫੁਲ ਐਕਟੀਵਿਟੀਜ਼ ਦੇ ਵਿੱਚ, ਉਹਦੇ ਚ ਇਹੀ ਜਿਹੜਾ ਮੋਡਿਊਲ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਸਾਰੇ ਵਿੱਚ ਸ਼ਾਮਲ ਸੀਗੇ। ਉਹਦੇ ਨਾਲ ਇਹਨਾਂ ਨੂੰ ਬੜਾ ਵੱਡਾ ਸੈਟਬੈਕ ਲੱਗਿਆ। ਉਸ ਤੋਂ ਬਾਅਦ ਦੋ ਬੰਦੇ ਅਸੀਂ ਹੋਰ ਫੜੇ ਆ ਜੰਡਿਆਲਾ ਗੁਰੂ ਦੇ, ਦੋਨੇ ਭਰਾ ਨੇ। ਇੱਕ ਜੁਵੀਨਾਈਲ ਆ ਲੜਕਾ, ਉਹਦਾ ਨਾਮ ਨਹੀਂ ਆਪਾਂ ਦੱਸਦੇ, ਦੂਜਾ ਜਸ਼ਨਪ੍ਰੀਤ ਹੈ। ਉਹਨਾਂ ਦੀ ਵੀ ਸ਼ਮੂਲੀਅਤ ਇਸ ਸਾਰੇ ਹਰਕਤਾਂ ਦੇ ਵਿੱਚ ਆਈ ਹੈ। ਉਸੇ ਡੈਸਪਰੇਸ਼ਨ ਚ ਬਾਰ-ਬਾਰ ਮੈਨੂੰ ਲੱਗਦਾ ਕਿ ਮੀਡੀਆ ਕੋਲ ਜਾ ਕੇ ਤੇ ਆਪਣੀ ਜਿੱਦਾਂ ਪ੍ਰੈਜ਼ੈਂਸ ਜਾਂ ਹਾਜ਼ਰੀ ਲਵਾਉਣ ਦੀ ਕੋਸ਼ਿਸ਼, ਕਿਉਂਕਿ ਹੁਣ ਸ਼ਿਕੰਜਾ ਕਾਫੀ ਇਹਨਾਂ ਤੇ ਕੱਸਿਆ ਜਾ ਰਿਹਾ ਔਰ ਸਾਡੇ ਕੋਲ ਬੰਦੇ ਨਾਮਜ਼ਦ ਨੇ ਜਿਹੜੇ ਅਸੀਂ ਫੜਨ ਵਾਲੇ ਬਾ- ਬਾਕੀ ਨੇ। ਜੇ ਆਪਾਂ ਦੇਖੀਏ ਕਿ ਪਹਿਲੇ ਮੋਡਿਊਲ ਦੇ ਵਿੱਚ ਜਿਹੜਾ ਲੜਕਾ ਹੈ ਅਵਾਨ ਪਿੰਡ ਦਾ, ਉਹਦਾ ਮੈਂ ਤੁਹਾਨੂੰ ਨਾਮ ਵੀ ਦੱਸ ਦਿੰਦਾ, ਉਹ ਵੀ ਜਿਹੜਾ ਇਹਦੇ ਚ ਵਾਂਟਡ ਹੈ। ਮੈਂ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਵੀ ਉਹ ਗੱਲ ਦੱਸੀ ਸੀਗੀ, ਅਮਨ ਖੋਖਰ, ਅਮਨ ਖੋਖਰ ਨਾਮ ਦਾ ਲੜਕਾ ਪਹਿਲਾਂ ਵੀ ਵਾਂਟਡ ਹੈ ਉਸ ਕੇਸ 'ਚ। ਉਸ ਤੋਂ ਇਲਾਵਾ ਦੋ ਤਿੰਨ ਜਣੇ ਹੋਰ ਨੇ ਜਿਹੜੇ ਸਾਡੇ ਨੇੜੇ ਦੇ ਡਿਸਟ੍ਰਿਕਟਸ ਨੇ, ਉਹ ਸਾਡੇ ਟਾਰਗੇਟ ਤੇ ਨੇ ਔਰ ਜਲਦੀ ਉਹਨਾਂ ਨੂੰ ਅਸੀਂ ਅਰੈਸਟ ਕਰਾਂਗੇ।
ਸਰ, ਆਖਰ ਕੀ ਵਜ੍ਹਾ ਕਿ ਜਿਹੜਾ ਥਾਣੇ ਦੇ ਬਾਹਰ ਜਿਹੜਾ ਬਲਾਸਟ ਕਰਕੇ ਦਹਿਸ਼ਤ ਪਾਈ ਜਾ ਰਹੀ?
ਦੇਖੋ, ਮੈਂ ਇਹਦੇ ਬਾਰੇ ਕੀ ਕਹਿ ਸਕਦਾ, ਪਰ ਅਸੀਂ ਜਿਹੜੀ ਤੁਹਾਨੂੰ ਇਨਵੈਸਟੀਗੇਸ਼ਨ ਦਾ ਪਾਰਟ ਮੈਂ ਕਲੀਅਰ ਕਰ ਸਕਦਾ, ਤੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਆਊਟ ਆਫ ਡੈਸਪਰੇਸ਼ਨ ਤੇ ਆਪਣੀ ਮਤਲਬ ਇੱਕ ਜਦੋਂ ਬੰਦੇ ਨੂੰ ਲੱਗਦਾ ਕਿ ਮੈਂ ਮੇਰੇ ਬੰਦੇ ਇੰਨੇ ਫੜੇ ਗਏ, ਤੇ ਉਹ ਨੈਚੁਰਲੀ ਆਪਣੀ ਹੋਂਦ ਹਰੇਕ ਬੰਦਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਪਰ ਅਸੀਂ ਇਨਵੈਸਟੀਗੇਸ਼ਨ ਪਾਰਟ ਦੇ ਵਿੱਚ ਕਾਫੀ ਅੱਗੇ ਤੱਕ ਪਹੁੰਚ ਚੁੱਕੇ ਹਾਂ ਔਰ ਕਾਫੀ ਸੈਟਬੈਕ ਲੱਗਿਆ ਇਸ- ਤੁਹਾਡੇ ਸਾਹਮਣੇ ਉਹ ਮੋਡਿਊਲ ਸਾਰਾ ਬਸਟ ਹੋਇਆ ਔਰ ਜਲਦੀ ਤੁਹਾਡੇ ਨਾਲ ਬਾਕੀ ਵੀ ਜਿਹੜੀਆਂ ਗੱਲਾਂ ਸ਼ੇਅਰ ਕੀਤੀਆਂ ਜਾਣਗੀਆਂ।
ਸਰ, ਪਰ ਜਦੋਂ ਸਵੇਰੇ ਸਵੇਰੇ ਪਹੁੰਚੇ ਸੀ ਤਾਂ ਉਦੋਂ ਮਲਬਾ ਜਿਹੜਾ ਇੱਥੋਂ ਕੱਢਿਆ ਜਾ ਰਿਹਾ ਸੀ, ਨਾਲ ਟੀਨਾਂ
ਸਰ, ਬਾਰਾਂ ਦੇ ਲਈ ਤੁਸੀਂ ਫੜ
ਮੈਂ ਤਾਂ ਤੁਸੀਂ ਦੇਖ ਲਓ ਜੀ, ਜਿਹੜਾ ਮੈਂ ਤਾਂ ਦੇਖੋ ਕਿਸੇ ਨੂੰ ਤੁਹਾਡੇ ਨਾਲ ਹੀ ਮੈਂ ਅੰਦਰ ਆਇਆ ਤੇ ਐਵੇਂ ਹੀ ਮਤਲਬ ਆਪਾਂ ਗੱਲ ਨੂੰ ਉਹ ਵੀ ਨਾ
ਜਿਹੜੀਆਂ ਉੱਪਰ ਜਿਹੜੀਆਂ ਨਵੀਆਂ ਪਾਈਆਂ ਜਾ ਰਹੀਆਂ ਸੀ।
ਨਹੀਂ, ਕਵਰੇਜ ਅਸੀਂ
ਕਰੀਏ।
ਅਸੀਂ ਕਵਰੇਜ ਕੀਤੀ, ਟੀਨਾਂ ਨਵੀਆਂ ਪਾਈਆਂ ਜਾ ਰਹੀਆਂ ਸੀ ਸਵੇਰੇ ਚਾਰ ਵਜੇ ਉਹ ਸਰਦੀਆਂ ਦੇ ਉੱਪਰ ਤਰੇੜਾਂ ਆਈਆਂ ਹੋਈਆਂ
ਕਵਰੇਜ ਕੀਤੀ ਨਾ ਤਾਂ ਹੀ ਕਵਰੇਜ ਕੀਤੀ ਹੈ। ਹਾਂਜੀ, ਇਹ ਤੱਕ ਲੋਕਾਂ ਦੇ ਘਰਾਂ ਤੇ ਆਪਾਂ ਵੇਖਿਆ ਤਰੇੜਾਂ ਆਈਆਂ ਹੋਈਆਂ ਨੇ ਅੰਦਰ ਵੀ ਲੋਕਾਂ ਨੇ।
ਹੋ ਸਕਦਾ ਬਾਹਰ, ਮੈਂ ਤਾਂ ਕਦੇ ਕੁਝ ਕਹਿ ਨਹੀਂ ਰਿਹਾ ਵੀ ਇੱਥੇ
ਲੋਕਾਂ ਦੇ।
ਹਾਂਜੀ, ਹਾਂਜੀ।
ਬਾਹਰ ਨੋਇਸ ਤਾਂ ਆਈ ਹੈ, ਪਰ ਡੈਮੇਜ ਦੀ ਗੱਲ ਆਪਾਂ ਕਰ ਰਹੇ ਹਾਂ, ਡੈਮੇਜ ਨਹੀਂ ਕੋਈ ਹੋਇਆ।
ਹਾਂਜੀ।
ਔਰ ਸਾਰੇ ਤੁਸੀਂ ਅੰਦਰ ਆਪਾਂ ਥਾਣੇ ਦੇ ਵਿੱਚ ਹੀ ਬੈਠੇ ਹਾਂ, ਕੋਈ ਬਾਹਰੋਂ ਬੈਠੇ ਤਾਂ ਗੱਲ ਨਹੀਂ ਕਰ ਰਹੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਕਿੰਨ- ਕਿਸ ਤਰ੍ਹਾਂ ਉਹਨੂੰ ਕੋਈ ਲੁਕੋਇਆ ਜਾ ਸਕਦਾ ਹੈ?
ਸਰ, ਬਾਰਾਂ ਦੇ ਲਈ ਆਪਾਂ ਦੋਸ਼ੀ ਫੜ ਵੀ ਚੁੱਕੇ ਆ, ਇਹ ਚੱਕਰ ਕੀ ਜਿਹੜਾ ਵੀ ਬਾਰ-ਬਾਰ ਪੁਲਿਸ ਥਾਣੇ ਤਰ ਰਹੀ, ਕੋਈ ਮਾੜਾ ਮੋਟਾ ਕਲੂ ਤੇ ਮਿਲਿਆ ਹੋਊਗਾ।
ਉਹ ਲੱਗੇ ਹੋਏ ਆ ਜੀ, ਉਹ ਸਾਰਾ ਅਸੀਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ। ਦੋ ਇੱਕ ਦੋ ਦਿਨ ਚ ਹੀ ਤੁਹਾਨੂੰ ਦੁਬਾਰਾ ਬਰੀਫਿੰਗ ਇਹਦੇ ਬਾਰੇ ਕਰਾਂਗੇ, ਕਿਉਂਕਿ ਸਾਡਾ ਆਪਰੇਸ਼ਨ ਬੜਾ ਫਾਈਨਲ ਸਟੇਜੇਸ ਤੇ ਚੱਲ ਰਿਹਾ।